के सभी सम्मानित साथियों का सबका स्वागत है सबका सत्कार है कि आप देश और दुनिया के कोने कोने में हमारी बात को हमारी आवाज़ को पहुंचाने तो तो का कार्य कर रहे हैं उसके लिए सदैव हम आपके ऋणी रहेंगे आपके आभारी रहेंगे मैं एक बार परिचय करा देता हूँ उसके बाद एक एक करके सारे हमारे सम्मानित वक्ता रखेंगे आदरणीय काका सिंह कोटड़ा जी हैं जनरल सेक्रेटरी भारतीय किसान यूनियन एकता सिद्धूपुर के उनके जाई तरफ संदीप सिंह जी बैठे हैं राजस्थान से हमारे किसान नेता हैं बहुत ही सम्मानित मेरे बाई तरफ आदरणीय इंद्रजीत सिंह कोटबुटा जी बैठे हैं किसान संघर्ष कमेटी के प्रधान हैं बड़े ही महत्वपूर्ण और सीनियर हमारे नेता हैं आदरणीय डॉक्टर साहब सुखमनदीप सिंह जी बैठे हैं डॉक्टर स्वाईमान सिंह जी के टीम के और आदरणीय देविंदर सिंह मौलख जी बैठे हैं मैं एक प्रार्थना करूंगा आदरणीय काका सिंह काका सिंह कोटड़ा जी से वो अपनी बात रखी आदरणीय काका को ਬਹੁਤ ਬਹੁਤ ਧੰਨਵਾਦ ਸਾਰੀ ਜੀ ਸਰਭੀ ਨਗਰਪਾਲਿਕਾ ਦੇ ਅਧਿਕਾਰੀਆਂ ਮੌਜੂਦ ਹਨ ਅੱਸੀ ਜਿਹੜਾ ਕੱਲ ਦਾ ਪ੍ਰੋਗਰਾਮ ਦਿੱਤਾ ਹੋਇਆ ਦੋਨੇ ਪਰੋਂ ਰੇਲ ਰੋਕ ਉਹ ਚਲਦੀ ਸਥਿਤੀ ਦੇ ਵਿੱਚੋਂ ਕਿਉਂ ਸਾਨੂੰ ਇਸ ਤਿੱਤੇ ਫੈਸਲਾ ਲੈਣਾ ਪੈ ਰਿਹਾ ਹੈ ਸਾਡੇ ਉਸ ਪਿੰਡ ਦੀ ਸਾਡੇ ਉਸ ਇਲਾਕੇ ਦੀ ਮੰਗ ਸੀ ਜਿੱਥੋਂ ਦਾ ਸਰਦਾਰ ਦਵਿੰਦਰ ਸਿੰਘ ਡੱਲੇਵਾਲ ਚੰਪਾਲਾ ਆਏ। ਹਉ ਸਾਡੀ ਜਦੋਂ ਉਹਨਾਂ ਨੂੰ ਇੱਕ ਕਹੀ ਜਰੂਰ ਪਿੰਡ ਵੱਲੋਂ ਆਇਆ ਸੀ ਵੀ ਸਖਤ ਐਕਸ਼ਨ ਦਿਓ ਅਸੀਂ ਸਾਰਾ ਪਿੰਡ ਬੈਠਣ ਨੂੰ ਤਿਆਰ। ਅਸੀਂ ਅਪੀਲ ਕੀਤੀ ਸੀ ਥੋੜਾ ਸਮਾਂ ਉਹਨਾਂ ਨੂੰ ਨੰਗਾਇਆ ਵੀ ਦੇਖੋ ਡੱਲੇਵਾਲ ਠੀਕ ਹੈ ਉਹਨਾਂ ਦੀ ਜਨਮ ਭੂਮੀ ਪਿੰਡ ਹੈ। ਪਿੰਡ ਡੱਲੇਵਾਲ ਉਹਨਾਂ ਦਾ ਜਨਮ ਲੈਤਾ। ਜ਼ਿਲ੍ਹਾ ਫਰੀਦਕੋਟ ਦੇ ਵਿੱਚ ਰਹੇ ਨੇ। ਪਰ ਅੱਜ ਡੱਲੇਵਾਲ ਸਾਹਿਬ ਪੂਰੇ ਭਾਰ ਦੇ ਕਿਸਾਨਾਂ ਦੇ ਹਮਦਰਦ ਆਗੂ ਬਣ ਚੁੱਕੇ ਨੇ ਸਾਰਿਆਂ ਨੂੰ ਪੂਰੇ ਭਾਰਤ ਦੇ ਕਿਸਾਨਾਂ ਨੂੰ ਚਿੰਤਾ ਹੈ ਕਿ ਮੰਗਾ ਸਰਕਾਰ ਲਾਗੂ ਕਰਦੀ ਹੈ ਕਿ ਨਹੀਂ ਕਦੇ ਸਰਕਾਰ ਧਲੇਵਾਲ ਸਾਹਿਬ ਦੀ ਜਾਣ ਨਾ ਲੈ ਲੇ ਇਹ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਉੱਭਰ ਗਿਆ ਫੌਸ ਨੂੰ ਅਸੀਂ ਵਿਚਾਰ ਕੇ ਫਿਰ ਫੈਸਲਾ ਕੀਤਾ ਦੋਨੇ ਫੋਰਮ ਬਤ ਚੇਤਾਵਨੀ ਦੇ ਰੂਪ ਚ ਸਾਡਾ ਕੋਈ ਐਕਸ਼ਨ ਅਖੀਰਲਾ ਨਹੀਂ ਹੋਊਗਾ ਸਾਡੀ ਚਤਾਵਨੀ ਹੈ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕਿ ਜਿਹੜਾ ਸਰਕਾਰਾਂ ਦੀ ਡਿਊਟੀ ਹੁੰਦੀ ਹੈ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਦੀ ਪਰਜਾ ਰਾਤ ਨੂੰ 80-80 ਸਾਲ ਦੀਆਂ ਸਾਡੀਆਂ ਮਾਤਾ ਬਜ਼ੁਰਗ ਘਰ-ਬਾਰ ਛੱਡ ਕੇ ਇੰਨੀ ਠੜ ਦੇ ਵਿੱਚ ਸੜਕਾਂ ਤੇ ਪਏ ਹੋਣ ਤੇ ਜਿਹੜੇ ਲੋਕਾਂ ਨੂੰ ਅਸੀਂ ਦਿਤਾ ਕੇ ਐਮਪੀ ਐਮਐਲਏ ਭੇਜ ਕੇ ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਸੋਡੀ ਬਾਤ ਚੱਕਾਂਗੇ ਅਸੀਂ ਤਾਂ ਸੋਡੀ ਸੇਵਾ ਲਈ ਆਏ ਆ ਹੁਣ ਸੇਵਾ ਵਾਲੇ ਮਹਿਲਾਂ 'ਚ ਬੈਠੇ ਨੇ ਉਹਨਾਂ ਨੂੰ ਲਿਜਾਣ ਵਾਲੇ ਛੜਕਾ ਤੇ ਬੈਠੇ ਨੇ ਤਾਂ ਉਹਦੇ ਵਿੱਚੋਂ ਦੋਨੇ ਫੋਰਮਾਨ ਨੇ ਅਸੀਂ ਜਾਣੇ ਕੱਲ ਨੂੰ 12 ਤੋਂ 3 12 ਤੋਂ 3 ਨੂੰ ਰੇਲਾਂ ਦਾ ਚੱਕਾ ਜਾਮ ਕਰਾਂਗੇ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਮੈਂ ਫੇਰ ਧਾਰਨਾ ਦੇ ਦਨਾ ਵੀ ਤੁਸੀਂ ਫਿਰ ਸਵਾਲ ਉੱਠ ਸਕਦਾ ਕਿਸੇ ਪੱਤਰਕਾਰ ਦਾ ਪੂਰੇ ਭਾਰਤ 'ਚ ਕੌਣ ਨਹੀਂ ਕੀਤਾ ਸਾਡੀਆਂ ਦੂਜੀਆਂ ਸਟੇਟਾਂ ਵੀ ਲਗਾਤਾਰ ਪ੍ਰਵੋਕ ਕਰ ਰਹੀਆਂ ਨੇ ਪਰ ਇਹ ਜਿਹੜਾ ਅਸੀਂ ਫੈਸਲਾ ਲੈਂਤਾ ਉਸ ਪਿੰਡ ਢਲੇਵਾਲ ਦੀ ਪੰਚਾਇਤ ਦਾ ਉਹਨਾਂ ਦੀਆਂ ਭਾਵਨਾਵਾਂ ਦਾ ਤੇ ਫਿਰ ਅਸੀਂ ਕਿਹਾ ਵੀ ਜੇ ਇਕੱਲੇ ਉਸ ਪਿੰਡ ਵੱਲੋਂ ਇਹਨਾਂ ਦੀ ਭਾਵਨਾਮ ਹੈ ਤਾਂ ਫਿਰ ਸਾਡੇ ਪੂਰੇ ਪੰਜਾਬ ਦੀਆਂ ਸਾਡੀਆਂ ਭੈਣਾਂ ਦੀ ਸਾਡੇ ਨੌਜਵਾਨਾਂ ਦੀ ਕਿਉਂਕਿ ਗੱਲ ਚੁੱਲ੍ਹੇ ਤੱਕ ਚਲੀ ਗਈ ਮਾਤਾ ਗੁੜੀ ਭਾਈ ਡੱਲੇਵਾਲ ਸਾਹਿਬ 22 ਦਿਨ ਮਰਵਰ ਤੇ ਭੁਖੜ ਹੜਤਾਲ ਤੇ ਬੈਠਿਆ ਨੂੰ ਹੋ ਗਿਆ ਅੱਜ ਉਹਨਾਂ ਦਾ 22ਵਾਂ ਦਿਨ ਹੈ ਪਰ ਜਿਉਂ-ਜਿਉਂ ਹਾਲਾਤ ਬਣਦੇ ਜਾ ਰਹੇ ਨੇ ਜਿਉਂ-ਜਿਉਂ ਡੱਲੇਵਾਲ ਸਾਹਿਬ ਦੀ ਸੋਚ ਦਲੇਵਾਲ ਸਾਹਿਬ ਕਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ ਅੱਜ ਉਹ ਇਸ਼ੂ ਪਾਰਲੀਮੈਂਟ ਤੱਕ ਜਾਣਾ ਸ਼ੁਰੂ ਹੋ ਗਿਆ ਤਾਂ ਅਸੀਂ ਉਹ ਪਿੰਡ ਨੂੰ ਉਸ ਨਗਰ ਨੂੰ ਉਸ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਬੱਚਾ-ਬੱਚਾ ਪਿਛੇ ਨਹੀਂ ਰਹਾਗੇ ਅਗਰ ਇਹੋ ਜਿਹੇ ਹਾਲਾਤ ਬਣਦੇ ਨੇ ਇਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਅਸੀਂ ਸਾਰਿਆਂ ਉਹਨਾਂ ਦੀਆਂ ਜਿੰਨੀਆਂ ਵੀ ਤਾਕਤਾਂ ਸਾਡੇ ਤੇ ਉਹਨਾਂ ਨੇ ਵਰਤੀਆਂ ਉਹਨੂੰ ਨਜਿੱਠਣ ਲਈ ਤਿਆਰ ਹੈ ਤੇ ਮੋਰਚੇ ਦੇ ਵਿੱਚੋਂ ਮੈਂ ਖਾਸ ਕਰਕੇ ਫੇਰ ਅੱਜ ਪੰਜਾਬੀਆਂ ਦਾ ਉੱਧਿਆ ਸਟੇਟਾਂ ਦੇ ਵਿੱਚੋਂ ਵੱਖ-ਵੱਖ ਕਿਸਾਨ ਜੱਥੇਬੰਦੀਆਂ ਦਾ ਆਉਣਾ ਸਾਰਿਆਂ ਦਾ ਬਹੁਤ ਪਹਿਲਾਂ ਫੇਲ ਕੀਤੀ ਸੀ ਮੈਨੂੰ ਲੱਗਦਾ ਸਾਰੇ ਉਹਨਾਂ ਨੇ ਪ੍ਰਵਾਨ ਕਰ ਲਈ ਹੈ ਤੇ ਅੱਜ ਸਭ ਆਪਦੀ ਸਿਆਸਤ ਨੂੰ ਛੱਡ ਕੇ ਮਤਭੇਦ ਛੱਡ ਕੇ ਅੱਜ ਫਲੋਰੀ ਮੋਰਚੇ ਦੇ ਵਿੱਚ ਸਰਦਾਰ ਜਗਜੀਤ ਸਿੰਘ ਢੱਲੇਵਾਲ ਦਾ ਹਾਲਚਾਲ ਪੁੱਛਣ ਲਈ ਆ ਰਹੇ ਨੇ ਤਾਂ ਉਸ ਹਾਲਚਾਲ ਦੇ ਵਿੱਚੋਂ ਜਿਹੜਾ ਮੂਵਮੈਂਟ ਹੱਲੇ ਕਰ ਰਹੀ ਹੈ ਮੂਵਮੈਂਟ ਜ਼ੋਰ ਫੜ ਰਹੀ ਹੈ ਹਾਊਜ਼ ਦੂਰ ਨਹੀਂ ਜਿਹੜੀਆਂ ਮੰਗਾ ਤੇ ਡੱਲੇਵਾਲ ਸਾਹਿਬ ਬੈਠਾ ਸਰਕਾਰ ਤੋਂ ਮਨਾਵਾਂਗੇ ਮੈਂ ਫੇਰ ਕੱਲ ਨੂੰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਦੋਨੇ ਫੋਰਮ ਵੱਲੋਂ ਕਿ ਕੱਲ ਨੂੰ 12 ਤੋਂ 3 ਇਹਨਾਂ ਜਬਤ ਪੂਰਾ ਜ਼ਬਰਦਸਤ ਜਿਹੜਾ ਐਕਸ਼ਨ ਹੈ ਪੂਰੇ ਸਰਕਾਰਾਂ ਨੂੰ ਮਿਲੇ ਜਿੱਥੇ ਵੀ ਨੇੜੇ ਸੋਂ ਨੂੰ ਪਮਾ ਸਾਰੇ ਪਿੰਡਾਂ ਦੇ ਵਿੱਚੋਂ ਜਿੱਥੇ ਵੀ ਫਾਟਕ ਮਿਲਦਾ ਜਿੱਥੇ ਵੀ ਸਟੇਸ਼ਨ ਮਿਲਦਾ ਹੈ ਪਿੰਡਾਂ ਦੇ ਵਿੱਚੋਂ ਨਿਕਲ ਕੇ ਰੇਲ ਦੀ ਪੱਟੜੀ ਤੇ ਆਈਏ ਇੱਕ ਮੈਸੇਜ ਜੀ ਇਹਨਾਂ ਸਰਕਾਰਾਂ ਨੂੰ ਕਿ ਡੱਲੇਵਾਲ ਸਾਹਿਬ ਕੋਈ ਐਡਾ ਸਸਤਾ ਨਹੀਂ ਜਿਹੜਾ ਤੁਸੀਂ ਸਰ ਲੈ ਲੋਗੇ ਲੋਕਾਂ ਦੀਆਂ ਭਾਵਨਾਵਾਂ ਜੁੜ ਗਈਆਂ ਫਿਰ ਮੈਨੂੰ ਲੱਗਦਾ ਵੀ ਸੋਡੇ ਮਦਬਰਾਈ ਸਾਰੇ ਸਾਡੇ ਪੰਜਾਬੀ ਇਸ ਪੀਲ ਨੂੰ ਪ੍ਰਵਾਨ ਕਰਨਗੇ ਕੱਲ ਨੂੰ ਕੰਮ ਧੰਦਾ ਛੱਡ ਕੇ ਰੇਲ ਦੀਆਂ ਪੱਟੜੀਆਂ ਤੇ ਆਉਣਗੇ ਧੰਨਵਾਦ ਅਦਰਣੀ ਇੰਦਰਜੀਤ ਸਿੰਘ ਕੋਟੂ ਦਾ ਜੀ ਸਾਥੀਓ ਪੂਰੇ ਪੰਜਾਬ ਦੇ ਅੰਦਰ ਜਿਵੇਂ ਅਦਾ ਕਾਕਾ ਸਿੰਘ ਫੋਟੋਜ਼ ਵੀ ਨੇ ਦੱਸੀਆ ਵਾ ਇਹ ਦੱਲੇ ਵਾਲੇ ਦੇ ਪੂਰੇ ਪਿੰਡ ਦੇ ਪਰਿਵਾਰ ਤੇ ਜਿਹੜੀ ਭਾਵਨਾ ਔਰ ਉਸ ਭਾਵਨਾ ਨੂੰ ਮੱਦੇ ਨਜ਼ਰ ਰੱਖਦੇ ਸਾਰੇ ਹੀ ਵਰਕੀ ਦੇ ਸੰਯੁਕਤ ਪਥਾਨ ਮੋਰਚਾ ਗੈਰ ਰਾਜਨੀਤਿਕ ਅਤੇ ਮਜ਼ਦੂਰ ਮੋਰਚੇ ਨੇ ਕੈਪਟਲ ਔਰ ਪੰਜਾਬ ਦੇ ਅੰਦਰ ਅਸੀਂ ਕੁਝ ਗਿਣਤੀ ਦਾ ਤਾਂ ਹੀ ਕਹਿ ਸਕਦੇ ਵੀ ਕਿੱਥੇ ਕਿੱਥੇ ਸਾਡੇ ਐ ਰੀਲੂ ਕੁਬੂ ਰਾਮੂ ਪਰ ਮੈਨੂੰ ਇੰਜ ਲੱਗਦਾ ਕਿ ਵੱਡੀ ਤਰਗਾੜ ਦੇ ਵਿੱਚ ਜਨਤਕ ਲੋਕ ਜਥੇਬੰਦੀਆਂ ਤੋਂ ਵੀ ਬਾਹਰ ਹੋ ਕੇ ਆਪੂ ਆਪਣੇ ਸਟੇਸ਼ਨਾਂ ਤੇ ਆਉਣ ਦੀ ਕੋਸ਼ਿਸ਼ ਕਰਨਗੇ ਔਰ ਪੂਰੇ ਪੰਜਾਬ ਦੇ ਅੰਦਰ ਕਾਹਲ ਨੂੰ 12 ਤੋਂ 3 ਵਜੇ ਤੱਕ ਦਾ ਜਿਹੜਾ ਬਾਉ ਰੇਲਾਂ ਦਾ ਚੱਕਰ ਜਿਹੜਾ ਬਾਉ ਜਾਮ ਹੋਵੇਗਾ ਔਰ ਉਹਦੇ 'ਚ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਮਿਲਦੀ ਰਹਿੰਦੀ ਆ ਜਿਵੇਂ ਤੇਨ ਗੱਲਾਂ ਵਾਂ ਜਾਤਾ ਮਲਰਤੂ ਜਾਂ ਹੋਰ ਰਾਜਾਂ ਦੇ ਵਿੱਚ ਜਿਹੜੇ ਕਿਸਾਨ ਔਰ ਇਲਾਕੇ ਦੇ ੱਥਕੇ ਜਾਮ ਕਰ ਰਹੇ ਆ ਔਰ ਭੁੱਖ ਹੜਤਾਲਾਂ ਦੇ ਵੀ ਬੈਠਦੇ ਆ ਔਰ ਇੱਧਰ ਆਪਣੇ ਪੰਜਾਬ ਮੱਧਰ ਤੇ ਦੱਲੇਵਾਲ ਸਾਹਿਬ ਦੇ ਪਿੰਡ ਦੇ ਪਰਿਵਾਰ ਵੱਲੋਂ ਜਦੋਂ ਇਹ ਭਾਵਨਾ ਆਈ ਤੇ ਫਿਰ ਇਹ ਮੋਰਚਿਆਂ ਨੂੰ ਸੋਚ ਬਣਾ ਕੇ ਔਰ 12:00 ਤੋਂ 11:00 ਵਜੇ ਦਾ ਕਾਹਦਾ ਪ੍ਰੋਗਰਾਮ ਰੱਖਿਆ ਗਿਆ ਔਰ ਮੈਂ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਜਿਹੜਾ 12 ਤੋਂ 3 ਵਜੇ ਦਾ ਪ੍ਰੋਗਰਾਮ ਰੱਖਿਆ ਗਿਆ ਕੋਈ ਸਿਨੇਸ਼ਨਾਂ ਦਾ ਜਾਂ ਕੋਈ ਖਾੜਕਾਂ ਦਾ ਜਾਂ ਬਾਹਰ ਜਨਤਕ ਲੋਕਾਂ ਤੋਂ ਵੀ ਸਾਡੇ ਜਿਹੜੇ ਸਾਡੇ ਭੈਣ ਭਰਾ ਵਾ ਉਹ ਕਰ ਰਹੇ ਆ ਇਹ ਰੇਲ ਦੀ ਪਟੜੀ ਜਿਹੜੀ ਆ ਉਹ ਤੋਂ ਪਿੱਛੇ हट ਕੇ ਜਿੱਥੇ ਕੋਈ ਖਾੜਕਾ ਹੁੰਦਾ ਜਾਂ ਕੋਈ ਰੇਲ ਸਟੇਸ਼ਨ ਹੁੰਦਾ ਉੱਥੇ ਕਰਨ ਕਈ ਵਾਰ ਕੋਈ ਇਹੋ ਜਿਹਾ ਪਾਣਾ ਜਾਂ ਵਾਪਰ ਜਾਂਦਾ ਵਾ ਇਹਦੇ ਜੋਰ ਧਿਆਨ ਦੇਣ ਔਰ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਇਹਦੇ ਰੋ ਪੂਰਾ ਪ੍ਰੋਗਰਾਮ ਹੋਏਗਾ ਧੰਨਵਾਦ ਔਰ ਸਭ ਤੋਂ ਇਸੇ ਪਹਿਲੇ ਕਿਨਫਸਰ ਬਾਕੀ ਸਾਥੀ ਬੋਲ ਰਹੇ ਮੈਂ ਕੋ ਬੜੇ ਮਹਤਵਪੂਰਨ ਅਫਸ਼ਾ ਹੈ ਆਪਕੇ ਸਾਹਮਣੇ ਰੱਖਣਾ ਚਾਹਾਂ ਅੱਜ ਮੀਡੀਆ ਕੇ ਮadhyam se hi hamein subah pata laga ki mukhyavipakshi dal ki taraf se sansad mein MSP guarantee kanoon सरदार जगजीत सिंह की नाजुक हालत के मुद्दों पर आ बहुत आ तो संसद की नॉर्मल कार्रवाई को कुछ समय के लिए रोक के उस महत्वपूर्ण मुद्दे पे चर्चा कर दिया सबसे पहले हम सरदार जगजीत सिंह डल्लेवाल जी और दोनों फोरमो की तरफ से ये कहना चाह रहे हैं कि इस चीज का स्वागत है कि राजनीतिक पार्टियां एमएसपी गारंटी कानून वे सरदार जगजीत सिंह डल्लेवाल जी की सेहत को लेके ये समझ रही है कि भाई सबसे महत्वपूर्ण मुद्दा ये है इस पर चर्चा होनी चाहिए इसके साथ साथ हम ये भी कहना चाह रहे हैं कि तमाम राजनीतिक पार्टियों को अपने आपसी मतभेद बुलाने चाहिए और एमएसपी गारंटी कानून के मुद्दे पे एकजुट होना चाहिए क्योंकि आज तक जो सात लाख किसानों ने आत्महत्या करी है जो गलत नीतियां लागू हुई हैं आज तक खेतीबाड़ी के क्षेत्र में उसके लिए तमाम राजनीतिक पार्टियां कहीं ना कहीं जिम्मेदार हैं। इसीलिए तमाम राजनीतिक पार्टियों की अब ये जिम्मेदारी बढ़ती है कि वो एमएसपी गारंटी कानून के मुद्दे पे आपसी मतभेद भुलाए और एमएसपी गारंटी कानून जल्द से जल्द हमारी संसद में पास किया जाए कानून के तौर पर जिससे किसानों की आत्महत्या को रोका जा सके किसानों की जो आज आर्थिक तौर पे बहुत दयनीय हालत हो गई है किसानों को उस गरीबी से बाहर निकाला जाए ऐसी हमारी दोनों फोरमो की तरफ से तमाम राजनीतिक पार्टियों को ये निवेदन है इसके अलावा साथियों मैं आपके संज्ञान में एक बात और लाना चाह रहा हूँ जो सुप्रीम कोर्ट द्वारा जो एक कमेटी बनाई गई है उस कमेटी की तरफ से दोनों मोर्चा को कल एक पत्र प्राप्त हुआ और उस पत्र में उन्होंने कहा कि 18 तारीख को 18 दिसंबर को एक बजे हम पंचकुला में किसी रेस्ट हाउस में आपसे बातचीत करना चाह रहे हैं उसके लिए आमंत्रित किया गया है हमने दोनों मोर्चों ने उस पे गंभीरतापूर्ण चर्चा की और विचार किया उसके बाद दोनों मोर्चों ने ये फैसला लिया कि उस कमेटी से हम बातचीत करने के लिए नहीं जा पाएंगे उस कमेटी से बात करने में हम असमर्थ हैं और हमने उनको लिखित में उसका जवाब भेज दिया है लिखित जवाब एज आपको एक बार हम पढ़ के सुना देते हैं जिस जवाब पे सरदार जगजीत सिंह डल्लेवाल जी के हस्ताक्षर भी हैं यह चिट्ठी दोनों फोर्मो की तरफ से और सरदार जगजीत सिंह डल्लेवाल जी की तरफ से लिखी गई है माननीय नवाब सिंह जी अध्यक्ष माननीय सुप्रीम कोर्ट द्वारा नियुक्त कमेटी विषय अठारह दिसम्बर की मीटिंग के विषय में हमें मिले पत्र पर हमारा विनम्रतापूर्ण जवाब माननीय आपको ज्ञात ही होगा कि 26 नवंबर से खनौरी बॉर्डर पर मेरा आमरण अनशन चल रहा है आज मेरे अनशन का बाईसवा दिन है और उम्मीद करता हूँ की मेरी मेडिकल स्थिति के बारे में आपको जानकारी मिल ही रही होगी मेरे आमरण अनशन की घोषणा संयुक्त किसान मोर्चा गैर राजनीतिक एवं किसान मजदूर मोर्चा ने 4 नवंबर को की थी जिसे तैतालीस दिन हो चुके हैं और अनशन शुरू हुए 22 दिन हो चुके हैं शंभू बॉर्डर से पैदल दिल्ली जाने का प्रयास कर रहे किसानों पर पुलिस द्वारा करी गई जिसमें 40 से अधिक किसान घायल हो गए आपकी कमेटी माननीय सुप्रीम कोर्ट द्वारा किसानों व सरकारों में विश्वास बहाली करने के लिए बनाई गई थी लेकिन उसके लिए आपने कोई ठोस प्रयास अब तक नहीं किए और न ही हमारी जायज मांगों को पूरा कराने के लिए केंद्र सरकार से बातचीत का कोई गंभीर प्रयास किया हमारे दोनों मोर्चों को पहले ही अंदेशा था कि कमेटियां सिर्फ खाना पूर्ति करने के लिए बनाई जाती है लेकिन उसके बावजूद आप सब का सम्मान करते हुए हमारा प्रतिनिधिमंडल चार नवम्बर को आपसे मिला लेकिन इतनी गंभीर स्थिति होने के बावजूद आपकी कमेटी अब तक खनौरी एवं शंभू मोर्चे पर आने का समय नहीं निकाल पाई आप इतनी देरी के बाद सक्रिय हुए हैं, ये देख के मुझे बड़ा दुख हुआ क्या यह कमेटी मेरी मृत्यु का इंतजार कर रही थी कमेटी के आप सभी सम्मानित सदस्यों की तरफ से हमें इतनी संवेदनहीनता की उम्मीद नहीं थी मेरी मेडिकल स्थिति एवं शंभू बॉर्डर पर घायल किसानों की हालत को देखते हुए हमारे दोनों मोर्चों ने फैसला लिया है कि हम आपसे मीटिंग करने में असमर्थ हैं। अब हमारी मांगों पर हम जो भी बातचीत करेंगे वो सिर्फ केंद्र सरकार से ही करेंगे सर धन्यवाद संयुक्त किसान मोर्चा गैर राजनीतिक एवं किसान मजदूर मोर्चा और इसमें नीचे सरदार जगजीत सिंह डल्लेवाल जी के हस्ताक्षर ਉਸ ਸਾਥੀਓ ਅਬ ਮੈਂ ਪ੍ਰਾਰਥਨਾ ਕਰੂੰਗਾ ਡਾਕਟਰ ਸੁਖਮਨਦੀਪ ਸਿੰਘ ਜੀ ਉਹ ਫਰਦਕੀ ਚਿੰਦਰਲੇਵਾਲ ਜੀ ਦੇ ਸਵਾਸਥਾ ਕੋਲੇ ਕੇ ਆਪੇ ਸਾਥੀ ਕਾਲ ਜੀ ਸਾਰੇ মিডিਆ ਚੈਨਲਾਂ ਨੂੰ ਜਿੰਨੇ ਵੀ ਅੱਜ ਆਏ ਨੇ ਤੁਹਾਡਾ ਇੱਥੇ ਆਉਣਾ ਬਹੁਤ ਜ਼ਰੂਰੀ ਆ ਤੁਸੀਂ ਹੋਰ ਕਿਤੇ ਵੀ ਸਾਡੀ ਕਿਸਾਨਾਂ ਦੀ ਗਰੀਬਾਂ ਦੀ ਸਾਰਿਆਂ ਦੀ ਕੋਈ ਸੁਣਵਾਈ ਨਹੀਂ ਹੈ ਮੈਂ ਮੇਰਾ ਨਾਮ ਡਾਕਟਰ ਸੁਖਮਨਦੀਪ ਸਿੰਘ ਢੱਲੋਂ ਆ ਤੇ ਮੈਂ ਫਾਈਵ ਰਿਵਰ ਹਾਰਟ ਅਸੋਸੀਏਸ਼ਨ ਦਾ ਹਿੱਸਾ ਆ ਜੋ ਕਿ ਇੱਥੇ ਜਦੋਂ ਦਾ ਇਹ ਧਰਨਾ ਲੱਗਾ ਆ ਉਦੋਂ ਤੋਂ ਹੀ ਸਾਡੀ ਟੀਮ ਇੱਥੇ ਸੇਵਾਵਾਂ ਦੇ ਰਹੀ ਹੈ ਮੈਂ ਤੁਹਾਨੂੰ ਕੁਝ ਅਪਡੇਟ ਦੇਣਾ ਚਾਹੁੰਦਾ ਆ ਪ੍ਰਧਾਨ ਡਰੇਵਾਲ ਸਾਹਿਬ ਜੀ ਉਹਨਾਂ ਦੇ ਹੈਲਥ ਬਾਰੇ ਪਹਿਲੀ ਗੱਲ ਤੇ ਜੇ ਮੋਟਾ-ਮੋਟਾ ਦੱਸਾਂ ਤੇ ਉਹਨਾਂ ਦੀ ਸਿਹਤ ਕ੍ਰਿਟੀਕਲ ਹੈ ਉਹਨਾਂ ਦੀ ਹਾਲਤ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਹੈ ਉਹਨਾਂ ਦਾ ਕਾਫੀ ਜ਼ਿਆਦਾ ਮਸਲ ਲਾਸ ਹੋ ਚੁੱਕਿਆ ਹੈ ਉਹਨਾਂ ਦੀ ਫੈਟ ਵਗੈਰਾ ਤੇ ਬਿਲਕੁਲ ਹੀ ਜ਼ੀਰੋ ਹੋ ਗਈ ਹੈ ਹੁਣ ਉਹਨਾਂ ਦਾ ਸਰੀਰ ਉਹਨਾਂ ਦੇ ਆਪਣੇ ਆਪ ਦੇ ਹੀ ਅੰਦਰੋਂ ਰੋਟੀ ਲੈ ਰਿਹਾ ਹੈ ਫੂਡ ਲੈ ਰਿਹਾ ਹੈ ਆਪਣੇ ਆਪ ਨੂੰ ਭਰਨ ਆਪਣੇ ਮਸਲ ਨੂੰ ਭਰਨ ਕਰਕੇ ਅੰਦਰੋਂ ਆਪਣੇ ਟਿਸ਼ੂ ਨੂੰ ਭਰਨ ਕਰਕੇ ਆਪਣਾ ਗੁਜ਼ਾਰਾ ਕਰ ਰਿਹਾ ਹੈ ਅੱਜ ਵੀ ਉਹਨਾਂ ਦੀ ਕੰਡੀਸ਼ਨ ਦੋ ਤਿੰਨ ਵਾਰੀ ਕਾਫੀ ਜ਼ਿਆਦਾ ਵਿਗੜ ਗਈ ਇੱਕ ਵਾਰੀ ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਹੀ ਇੱਕੇ ਦਮ ਸਪਾਈਕ ਕਰ ਗਿਆ ਥੱਲੇ ਵਾਲਾ ਜਿਹੜੇ ਕੀ ਕੋਈ ਡਾਕਟਰ ਵੀਰ ਵੇਖ ਰਹੇ ਹੋਣਗੇ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਥੱਲੇ ਵਾਲਾ ਡਾਇਸਟੋਲਿਕ 131 ਤੋਂ ਵੀ ਉੱਪਰ ਹੀ ਅ ਕੱਲ ਵੀ ਸੇਮ ਇਸ ਤਰ੍ਹਾਂ ਦੀ ਸਥਿਤੀ ਬਣੀ ਸੀ ਕੱਲ ਉਹਨਾਂ ਦਾ ਬੀਪੀ ਲੋ ਹੋ ਗਿਆ ਇੱਕਦਮ ਮੇਰੇ ਕਹਿਣ ਦਾ ਇਹ ਮਤਲਬ ਹੈ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਕੰਟਰੋਲਡ ਨਹੀਂ ਆ ਬਹੁਤ ਜ਼ਿਆਦਾ ਫਲਕਚੂਏਟ ਕਰ ਰਿਹਾ ਵਾ ਕਦੀ ਇੱਕਦਮ ਵੱਧ ਜਾਂਦਾ ਹੈ ਕਦੀ ਇੱਕਦਮ ਘਟ ਜਾਂਦਾ ਹੈ ਜੋ ਕਿ ਬੜੀ ਹੀ ਚਿੰਤਾ ਦੀ ਸਥਿਤੀ ਹੈ ਦੂਜੀ ਗੱਲ ਉਹਨਾਂ ਦੀਆਂ ਕੁਝ ਬਲੱਡ ਰਿਪੋਰਟਸ ਅਸੀਂ ਰੋਜ਼ ਭੇਜਦੇ ਆਂ ਦੇ ਦੇ ਵਿੱਚ ਕੀ ਕੱਲ ਵੀ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਗਿਆ ਸਾਡੇ ਟੀਮ ਦੇ ਇੱਕ ਮੈਂਬਰ ਵੱਲੋਂ ਅਵਤਾਰ ਸਿੰਘ ਜੀ ਵੱਲੋਂ ਜੋ ਕਿ ਸਾਡੇ ਮੈਡੀਕਲ ਟੀਮ ਦੇ ਲੀਡਰ ਨੇ ਕਿ ਉਹਨਾਂ ਦੀ ਕਿਡਨੀ ਅਤੇ ਲਿਵਰ ਦੇ ਵਿੱਚ ਕਾਫੀ ਡੈਮੇਜ ਹੋ ਰਿਹਾ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ ਦੀਆਂ ਰਿਪੋਰਟਾਂ ਦੇ ਵਿੱਚ ਵੀ ਉਹ ਡੈਮੇਜ ਸੇਮ ਜਾਂ ਫਿਰ ਘਟਿਆ ਨਹੀਂ ਉਹ ਤੋਂ ਜ਼ਿਆਦਾ ਹੀ ਹੈ ਕਿਉਂਕਿ ਜਿਹੜੀ ਚੀਜ਼ ਜਿਹੜੀ ਪ੍ਰੋਬਲਮ ਕਰਕੇ ਇਹ ਸਭ ਹੋ ਰਿਹਾ ਆ ਉਹ ਅਜੇ ਕੰਟੀਨਿਊ ਆ ਉਹਨਾਂ ਨੂੰ ਆਪਾਂ ਕੁਝ ਵੀ ਦਵਾਈ ਨਹੀਂ ਦੇ ਸਕਦੇ ਕੁਝ ਵੀ ਉਹਨਾਂ ਨੂੰ ਅਸੀਂ ਖਾਣ ਨੂੰ ਨਹੀਂ ਦੇ ਸਕਦੇ ਕੁਝ ਵੀ ਅਸੀਂ ਉਹਨਾਂ ਨੂੰ ਫਲੂਡ ਨਹੀਂ ਲਾ ਸਕਦੇ ਸਾਨੂੰ ਪ੍ਰਧਾਨ ਸਾਹਿਬ ਵੱਲੋਂ ਪੂਰੀ ਪੂਰੀ ਮਨਾਈ ਆ ਅਸੀਂ ਬਸ ਉਹਨਾਂ ਨੂੰ ਮੋਨੀਟਰ ਕਰਦੇ ਆ ਉਹਨਾਂ ਦਾ ਚੈੱਕਅਪ ਕਰਦੇ ਆ ਤੇ ਕੋਸ਼ਿਸ਼ ਕਰਦੇ ਆ ਕਿ ਕੋਈ ਕ੍ਰਿਟੀਕਲ ਸਥਿਤੀ ਨਾ ਬਣੇ ਪਰ ਅਸੀਂ ਵੀ ਜਿਆਦਾ ਕੁਝ ਕਰਨੀ ਪਾਵਾਂਗੇ ਅਫਸੋਸ ਜੇ ਕਿਤੇ ਉਹਨਾਂ ਦੀ ਹਾਲਤ ਹੋਰ ਜਿਆਦਾ ਵਿਗੜਦੀ ਹੋਰ ਗੱਲ ਮੈਂ ਦੱਸਣਾ ਚਾਹੁੰਦਾ ਆ ਕਿ ਉਹਨਾਂ ਦੇ ਸਾਡੀ ਫਾਈਬਰ ਰਿਵਰਟ ਹੱਥ ਐਸੋਸੀਏਸ਼ਨ ਦੀ ਟੀਮ ਹੈ ਕੁਝ ਹਜ਼ਾਰਕ ਸਾਡੇ ਡਾਕਟਰ ਨੇ ਬਾਹਰ ਬਾਹਰਲੇ ਦੇਸ਼ਾਂ ਦੇ ਵਿੱਚ ਕੁਝ ਲਿਵਰ ਸਪੈਸ਼ਲਿਸਟ ਨੇ ਨਫਰੋਲੋਜਿਸਟ ਨੇ ਨਿਊਰੋਲੋਜਿਸਟ ਨੇ ਗੈਸਟਰੋਐਂਟਰੋਲੋਜਿਸਟ ਨੇ ਤੇ ਕਾਰਡੀਓਲੋਜਿਸਟ ਦੀ ਟੀਮ ਤੇ ਡਾਕਟਰ ਫਹਿਮ ਜੀ ਦੀ ਆਪਣੀ ਹੈ ਹੀ ਅਸੀਂ ਰੋਜ਼ ਸ਼ਾਮੀ ਆਪਣੀਆਂ ਵੀਡੀਓ ਕਾਨਫਰੈਂਸਿੰਗ ਦੇ ਉੱਤੇ ਮੀਟਿੰਗ ਕਰਦੇ ਆ ਅਸੀਂ ਜਿਹੜੇ ਇੱਥੇ ਗਰਾਊਂਡ ਤੇ ਆ ਅਸੀਂ ਉਹਨਾਂ ਦੀਆਂ ਰਿਪੋਰਟਾਂ ਉਹਨਾਂ ਦਾ ਜੋ ਕੁਝ ਵੀ ਫਿਜ਼ੀਕਲ ਐਗਜ਼ਾਮੀਨੇਸ਼ਨ ਜੋ ਵੀ ਉਹਨਾਂ ਦਾ ਵੇਰਵਾ ਆ ਉਹ ਲੈ ਕੇ ਉਹਨਾਂ ਨੂੰ ਦੱਸਦੇ ਆ ਤੇ ਅਸੀਂ ਆਪਸ ਦੇ ਵਿੱਚ ਡਿਸਕਸ ਕਰਦੇ ਆ ਕਿ ਹੁਣ ਅਗਲਾ ਪਲਾਨ ਕੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਯਾਰ ਕਿ ਧਲੇਵਾਲ ਸਾਹਿਬ ਦੀ ਹਾਲਤ ਕਿਸੇ ਵੀ ਵੇਲੇ ਵਿਗੜ ਸਕਦੀ ਹੈ ਉਹਨਾਂ ਦਾ ਇਲੈਕਟ੍ਰੋਲਾਈਟ ਵੀ ਇੰਬੈਲੈਂਸ ਹੋਇਆ ਪਿਆ ਹੈ ਇਲੈਕਟ੍ਰੋਲਾਈਟ ਵੀ ਘਟਨੇ ਉਹਨਾਂ ਦਾ ਜੋ ਕੁਝ ਵੀ ਆਪਾਂ ਨੂੰ ਮਿਨਰਲ ਵਿਟਾਮਿਨ ਜੋ ਵੀ ਇੱਕ ਨਾਰਮਲ ਸਰੀਰ ਦੇ ਫੰਕਸ਼ਨ ਕਰਨ ਨੂੰ ਚਾਹੀਦੇ ਨੇ ਉਹ ਸਭ ਕੁਝ ਡਿਪਲੀਟ ਹੋ ਚੁੱਕਿਆ ਵਾ ਜੋ ਆਪਣੀ ਬਾਡੀ ਵੀ ਸਟੋਰ ਕਰਦੀ ਆ ਉਹ ਵੀ ਸਭ ਕੁਝ ਡਿਪਲੀਟ ਹੋ ਚੁੱਕਿਆ ਵਾ ਤੇ ਉਹਨਾਂ ਨੂੰ ਅਸੀਂ ਉੱਥੋਂ ਕੋਈ ਨਿਊਟ੍ਰੀਸ਼ਨ ਦੇ ਨਹੀਂ ਸਕਦੇ ਸੋ ਇਲੈਕਟ੍ਰੋਲਾਈਟ ਇੰਬੈਲੈਂਸ ਦੀ ਗੱਲ ਕਰਾਂ ਤੇ ਉਹਦੇ ਵਿੱਚ ਉਦੇ ਬੈਲੈਂਸ ਕਰਕੇ ਕਿਸੇ ਵੀ ਟਾਈਮ ਕਾਰਡੀਆਕ ਅਰੇਸਟ ਦੀ ਸੰਭਾਵਨਾ ਬਣ ਸਕਦੀ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੇ ਮੋਰਚੇ ਤੇ ਕਰੰਟਲੀ ਆਪਾਂ ਇਹੋ ਜੀ ਪ੍ਰੋਬਲਮ ਨੂੰ ਟੈਕਲ ਨਹੀਂ ਕਰ ਸਕਦੇ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗਾ ਕਿ ਸਾਡੀ ਟੀਮ ਵੱਲੋਂ ਮੈਂ ਤੁਹਾਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਆ ਸਰਦਾਰ ਡੱਲੇਵਾਲ ਸਾਹਿਬ ਹੋਰ ਵੀ ਜਥੇਬੰਦੀਆਂ ਤੇ ਹੋਰ ਵੀ ਕੋਈ ਵੀ ਸਾਡਾ ਵੀਰ ਭਰਾ ਯੋਧਾ ਭੈਣ ਜਿਹੜੇ ਵੀ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦੇ ਹਕਾਲੀ ਖਲੋਤੇ ਨੇ ਖਲੋਣਗੇ ਤੇ ਲੜਨਗੇ ਸਾਡੀ ਟੀਮ 24 ਘੰਟੇ ਹਮੇਸ਼ਾ ਉਹਨਾਂ ਦੇ ਨਾਲ ਆ ਕਿਸੇ ਵੀ ਤਰੀਕੇ ਦੇ ਵਿੱਚ ਧੰਨਵਾਦ